ਕਿਉਂ ਆਉਂਦੀ ਹੈ ਨਾ ਬੱਕੀ ਸ਼ੂਕ ਦੀ? ਬਸ ਬਸ, ਰੋਕ ਦਿਓ। ਅੱਗੇ ਦੋ ਖੂਹ ਨੇ। ਆਓ ਗੱਗੂ ਦੱਸ ਲੋਟਾਂ।
ਕੀ ਕਹਿੰਦਾ ਇਹ?
ਸਾਹ ਤਾਂ ਨਹੀਂ ਜਿਹੜਾ, ਇਹਨੇ ਤਾਂ ਕੁਛ ਨਹੀਂ ਕਿਹਾ ਹੈ।
ਹੋਊਗਾ ਸਟਾਰਟ ਤਾਂ ਇਹ ਉਹ ਵੀ ਪਤਾ ਗਿਆ ਸੁੱਕਾ ਪਿਆ ਜਮਾ।
ਫੌਜੀ ਮੈਨ ਠੀਕ ਹੋ?
ਘੈਂਟ ਘੈਂਟ।
ਪਾਉ ਹੈਂਡਲ ਫਿਰ ਇਹਦੇ।
ਹਾਂ, ਕੱਲ ਆਪਾਂ ਕੁਸਲੇ ਵਾਲੇ ਖੇਤ ਫੀਟਰ ਧਰਨ ਗਏ ਸੀ ਤੇ ਉਹ ਧਰ ਲਿਆ ਲਿਆ ਕੇ, ਤੇ ਉਹ ਬਈ ਬਾਅਦ ਚ ਪਤਾ ਲੱਗਿਆ ਉਹਦੇ ਚ ਸਾਹ ਥੋੜੇ ਸੀਗੇ ਉਸ ਫੀਟਰ ਚ। ਤੇ ਆਪਣਾ ਗਵਾਂਢੀ ਪਿੰਦੂ, ਹੈਲੋ ਕਰ ਮਿੱਤਰਾ, ਸਤਿ ਸ੍ਰੀ ਅਕਾਲ। ਇਹ ਕਹਿੰਦਾ ਵੀ ਆਪਣੇ ਖੇਤ ਫੀਟਰ ਪਿਆ ਗਾ, ਚਲਾਇਆ ਨੀਗਾ, 1.5-2 ਸਾਲ ਹੋ ਗਏ ਇਹਨੂੰ, ਹਿਲਾ ਚਲਾ ਕੇ ਦੇਖ ਲਓ, ਸਾਹ ਭਰਦਾ ਕਿ ਨਾ, ਕਹਿੰਦਾ ਇਹ ਰੱਖ ਲਿਓ।
ਕੀ ਉਹ
ਤੇ ਉਹਨੇ ਕਹਿੰਦਾ ਸੋਲਰ ਲੱਗਦੀ ਹੋ ਜੂਗੀ, ਤੇ ਆ ਮਿੱਤਰ ਕੋਲੇ ਇਹਦੀ ਸੋਲਰ ਆ, ਹੁਣੀ ਛੱਡੀ ਆ ਸੁੱਚ ਹਲੇ। ਹਾਂ, ਕਹਿੰਦਾ ਮੇਰਾ ਸਰਦਾ ਗਾ। ਤੇ ਇਹਨੂੰ ਦੇਖਦੇ ਆਂਗੇ, ਇਹਦਾ ਤੇਲ ਪਾਣੀ ਪਾ ਕੇ ਇਹਨੂੰ ਜਗਾ ਕੇ ਜਾਗਦਾ ਕਿ ਨਹੀਂ। ਤੇ ਖੈਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ 1 ਸਾਉਣ 16 ਜੁਲਾਈ ਬਰਾ 2024 ਤੇ ਦੇਖਦੇ ਆਂ। ਹਾਂ, ਤੇਲ ਪਾਉਣ ਲੱਗ ਗਿਆ ਬਾਈ ਗੱਗੂ, ਇਹਨੂੰ ਹਿਲਾ ਕੇ ਖੈਰ ਸੁੱਖ ਨਾਲ ਜੇ ਚੱਲ ਪਏ ਤਾਂ ਇਹ ਆਪਣਾ ਡੰਗ ਲਾ ਦੂਗਾ ਥੋੜੇ ਦਿਨ, ਜਿੰਨੇ ਦਿਨ ਉਧਰ ਸੋਲਰ ਨਹੀਂ ਆਉਂਦੀ ਗੀ। ਤੇ ਇਸ ਨੌਜਵਾਨ ਨੇ ਵੀ ਇੱਕ ਹੋਰ ਸੋਲਰ ਭਰੀ ਹੋਈ ਆ ਉਸੇ ਦਿਨ ਹੀ, ਤੇ ਕਹਿੰਦਾ ਕਿਰਾਂ ਡੰਗ ਲੈਂਦਾ, ਤੁਸੀਂ ਡੰਗ ਲਾਹੋ। ਤੇ ਖੈਰ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ subscribe ਕਰ ਲਿਓ, ਨਵੇਂ ਆਏ ਹੋ ਤਾਂ ਫੇਸਬੁੱਕ ਤੇ ਦੇਖ ਰਹੇ ਆ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਇੱਧਰ ਚੱਲਦੀ ਹੋਈ ਸੋਲਰ ਮੋਟਰ। ਹਾਂ, ਪਾ ਲਿਆ ਗੇੜਾ ਨੌਜਵਾਨਾਂ ਨੇ ਇੰਜਣ ਨੂੰ।
ਘੁਮਾ ਕੇ ਦੇਖੀ, ਸਹੀ ਕੰਮ ਕਰਦੀ ਟੱਸ ਟੁੱਸ ਇਹਦੀ।
ਹੈਂ ਬਾਈ, ਦੇਖ ਲਈ ਇਹਦੀ ਨਿਊਜ਼ਲ ਬੋਲਦੀ ਹੈ ਕਿ ਨਾ ਪਹਿਲਾਂ।
ਲਾਇਆ ਤੁਸੀਂ
ਉਹ ਯਾਰ ਉਹ ਬਸ ਮਾੜਾ ਜਿਹਾ।
ਘਾਬਰ ਗਿਆ, ਬੋਰ ਲਵਾਂ, ਘਾਬਰ ਗਿਆ।
ਹਾਂ, ਉਹ ਗਰਮੀ ਸੀ, ਹੋ ਜਾਂਦਾ ਕਈ ਵਾਰੀ ਗਰਮੀ ਚ ਮਾੜਾ ਮੋਟਾ ਉੱਤੋਂ ਥੱਲਾ।
ਉਹ ਬਾਹਰ
ਬੋਰ ਲਵਾਂ ਘਾਬਰ ਗਿਆ ਕਿਵੇਂ?
ਨਾ ਨਾ ਬਾਹਰ
ਬਾਅਦ ਚ
ਦੇਖਦੇ ਇਹਨੂੰ ਬੁਲਾ ਕੇ ਨਿਊਜ਼ਲ ਬੋਲਦੀ ਹੈ ਕਿ ਨਾ।
ਆ ਗਿਆ ਓਏ। ਕਿਉਂ ਓਏ ਕਰਤਾ ਗੱਚੋ ਗੱਚੋ ਸੀ
ਮੈਂ ਢੋਲਾਂ ਢੋਲ ਲੰਘਾ ਕੇ।
ਹਾਂ ਆਹੋ, ਤੁਹਾਡੇ 2 ਲੀਟਰ ਨੂੰ ਕੀ ਲਈ ਬੈਠਾ ਹੈ ਕਿ ਨਹੀਂ?
ਸਾਡੇ ਕੋਲ ਨਾ ਫੇਰ ਢੋਲ ਤੇ ਲਾ।
ਬਸ ਚੱਲਦੀ ਰੱਖਿਆ ਹੋਊ ਤੁਸੀਂ,
ਹਾਂ ਹਾਂ, ਚੱਲ ਯਾਰ ਜੇ ਨਾ ਮੋਟਰ ਲਾਉਂਦੇ ਆ ਨਹੀਂ ਹੁੰਦੀ।
ਬਸ ਫੇਰ ਹੋ ਜੂਗਾ ਸਟਾਰਟ। ਨਿਊਜ਼ਲ ਨੂੰ ਫਰਕ ਪੈਣ ਦੇ ਮਾੜਾ ਜਿਹਾ,
ਹੈ ਓਏ ਓਏ
ਘੁਮਾ ਦੇ।
ਘੁਮਾ ਮਾੜਾ ਜਿਹਾ। ਹੈ ਓਏ, ਹੈ ਓਏ, ਦੱਸ ਨਾ ਸਿੱਟੀ, ਹਜੇ
ਆਉਂਦੀ ਹੈ ਰੋਜ਼ਾਨਾ ਤਾਣ ਦੇਣਾ।
ਕਰਦਾ ਸਟਾਰਟ।
ਨਿਊਜ਼ਲ ਨਹੀਂ ਚੱਲੀ ਨਾ, ਹਜੇ ਨਹੀਂ। ਹਟ ਗਈ ਇੱਕ ਵਾਰੀ ਕਰਕੇ ਕਣਕ ਜੀ।
ਆਇਨ ਚੱਲੀ ਜਾਂਦੀ ਇੱਥੇ।
2 ਮਿੰਟ ਘੁਮਾਈ ਜਾ।
ਹਵਾ ਨਿਕਲ ਗਈ।
ਤੇ ਸੱਪ ਨਹੀਂ ਚੱਲ ਖੜਦਾ ਕਦੋਂ ਆ?
ਕੋਈ ਹੈਂਡਲ ਮੱਖੀ ਤੇ ਨਹੀਂ ਅੜਦੀ। ਇੱਕ ਹੈਂਡਲ ਹੋਰ ਮਾਰ ਦੇ, ਫਿਰ ਮੇਰੀ ਵਾਰੀ ਆ ਜੂਗੀ।
ਆ ਜਾ ਉਰੇ ਆ।
ਆ ਗਿਆ।
ਆਂਦਾ ਤੇ ਪਾਉਂਦਾ।
ਹੈ ਹੈਂਡਲ ਤਾਂ ਸਾਫ਼ ਹੀ ਆ, ਬਸ ਉਹਦੇ ਤੇ ਪਾ ਲਿਆ ਤੇਲ ਮਾੜਾ ਜਿਹਾ। ਲੈ। ਕਿਵੇਂ ਆ? ਸੱਪ ਸੁੱਪ ਤਾਂ ਨਹੀਂ ਵੜਿਆ ਬੈਠਾ ਵਿੱਚ? ਪਿੱਛੇ ਹੋਇਆ ਮਾੜਾ ਜਿਹਾ। ਉਂਗਲ ਲਾ ਰੱਖੀ ਆ ਮੂਹਰੇ ਕੈਮਰੇ ਦੇ।
ਬੜਾ ਗੇੜ ਮਾਰਦਾ ਕੋਈ।
ਇੱਧਰ ਹੋ ਜਾ। ਆਹੋ ਮੈਂ ਇੱਧਰ ਹੋ ਜਾ, ਮੂਹਰੇ ਕਾਹਤੋਂ ਖੜਾ ਉਹਦੇ? ਹਾਂ, ਗੱਡੀ ਦਾ ਕਹਿੰਦੇ ਪਹਿਲੇ ਹੈਂਡਲ ਸਟਾਰਟ ਸੀਗੀ ਜਦੋਂ ਬੰਦ ਕਰਿਆ, ਤੇ ਹੁਣ ਵੀ ਖੈਰ ਡੇਢ ਦੋ ਸਾਲਾਂ ਦਾ ਜਿਵੇਂ ਖੜਾ ਸੀਗਾ। ਹਾਂ, ਤੀਜੇ ਚੌਥੇ ਕੇ ਹੈਂਡਲ ਉੱਠ ਖੜਿਆ ਵਧੀਆ, ਖੈਰ ਸੁੱਖ ਨਾਲ ਗੇਰਾ ਠੀਕ ਲੱਗਦਾਗਾ। ਤੇ ਬਾਕੀ ਭਾਈ ਮਿਸਤਰੀ ਮਨਪ੍ਰੀਤ ਸਿੰਘ ਹੋਰੇ ਖੁਦ ਆਪ ਚੈੱਕ ਕਰ ਰਹੇ ਆ ਫੀਡਰ ਨੂੰ। ਇਹ ਸਾਰ ਦੂਆ ਕੰਮ ਮੈਨੂੰ ਲੱਗਦਾ ਆਪਣਾ। ਤੇ ਖੁਸ਼ੀ ਹੋਈ ਦਾਸਾਂ ਨੂੰ, ਤੇ ਨਹੀਂ ਆਪਣਾ ਅਗਲੇ ਖੇਤ ਵਾਲਾ ਫੀਡਰ ਚੱਕ ਕੇ ਲਿਆਉਣਾ ਪੈਂਦਾ, ਉਹਦੇ 'ਚ ਰਸਤਾ ਨਹੀਂ ਕਿਤੇ ਉੱਥੇ ਜਾਣ ਨੂੰ, ਫਿਰ ਖਾਲ ਵਿੱਚ ਦੀ ਘੜੀਸਣਾ ਪੈਂਦਾ, ਕੰਮ ਥੋੜਾ ਜਿਹਾ ਔਖਾ। ਚਾਅ ਤਾਂ ਬੰਦੇ ਨੂੰ ਬਈ ਚੜਨਾ ਹੀ ਆ। ਇਹ ਜਾਣਾ ਪਊਗਾ ਇਹ ਅੱਗੇ ਨੂੰ ਜਾਊਗਾ। ਕੀ ਹੁੰਦਾ? ਛਿੱਕ ਛੁੱਕ ਕੁਛ ਨਹੀਂ ਕਹਿੰਦੀ ਕਿ ਨਹੀਂ?
ਨੇ ਹੌਸਲਾ ਮਾਰ।
ਛਿੱਕ ਵੱਜ ਗਈ ਮੈਂ ਕੁਛ ਹੁੰਦਾ ਤਾਂ ਨਹੀਂ ਕਹਿੰਦੇ, ਛਿੱਕ ਟਾਲ ਦਿੰਦਾ ਮੈਂ ਕੁਛ ਨਹੀਂ ਹੁੰਦਾ ਛਿੱਕ ਨਾਲ।
ਇਹਦਾ ਖਬਰਾਂ ਰਾਹ
ਹਾਂ, ਤੇ ਘਰੋਂ ਜਾ ਕੇ ਗੱਡੀ ਲੈ ਆਏ ਆਪਣੀ।
ਕੱਲ ਸਿੱਕ ਨਹੀਂ ਵੱਜੀ ਸੀ ਕੱਲ।
ਹਾਂ, ਕੱਲ ਕੀ ਹੋ ਗਿਆ ਕਿ ਨਹੀਂ? ਉਹ ਬੱਲੇ
ਇਹ ਤਾਂ ਹਾਂ ਕਿੱਥੇ ਕਰਾਂ।
ਪੈਰ ਨਾ ਦੇ ਲੈ ਥੱਲੇ।
ਐ ਕਰ।
ਹੈਂ,
ਚੈਨਲਾਂ 'ਚ ਪਾ ਲਓ ਹੱਥ।
ਬੱਤਾ ਇੱਕ ਬੱਤਾ ਇੱਕ ਪਿੱਛੋਂ ਐ ਦਾਬ
ਲੋੜ ਹੀ ਨਹੀਂ
ਤੁਸੀਂ ਬੱਤਾ ਮੂਹਰੇ ਲਾ ਦਿਓ, ਮੈਂ ਵੀ ਇੱਥੇ ਆ ਜਾਣਾ।
ਲਾ ਦੇ ਤੂੰ ਆ ਪਈ ਤੇ ਉਹ ਜਾਂ ਹਾਈ ਤੇ ਚੱਲ ਇੱਥੇ
ਓਏ ਰੇੜੀ ਖੜੀ ਰਹੂਗੀ,
ਇੱਧਰ ਹੋਏ
ਪੱਪੂ ਇੱਥੇ ਹੋ ਜਾ ਪੱਪੂ ਇੱਥੇ।
ਅੱਧੇ ਰੇੜੀ ਦੱਬ ਕੇ ਰੱਖੋ, ਆ ਗਿਆ ਮੈਂ।
ਆ ਆ ਚੱਕਿਓ ਇੱਕ ਮਿੰਟ ਬਾਹਰ ਕੱਢ ਦੇ ਤੇਰੇ ਵਿੱਚ ਚੜੂਗਾ।
ਇਹ ਲਾ ਹੁਣ ਮੈਂ ਕੀ
ਬਸ ਚਲੋ।
ਇਹ ਲੈ।
ਚੱਲ ਬੱਬੂ, ਪੈਰ ਤੋਂ ਉੱਪਰ ਕਰ ਲਓ ਜੀ।
ਖੜ ਜਾ, ਇੱਕ ਮਿੰਟ, ਮੈਨੂੰ ਵਿੱਚ ਪਾ ਦੇ।
ਇੱਥੇ ਅੜ ਜਾਓ, ਬਹੁਤ
ਬਹੁਤ ਪੈ ਜੂਗੀ।
ਉਹ ਤੇ ਦਾਬ ਆ ਮੁੰਡੇ ਤੇ।
ਚੱਕ ਲੋ ਮਗਰੋਂ।
ਨਹੀਂ, ਕੋਈ ਨਾ, ਮੋਢਾ ਬਸ ਇਹ ਲਾ ਰੱਖੋ, ਫੀਟਰ ਦਾਬ ਰੱਖੋ ਨਾ ਪਿੱਛੇ,
ਕੋਈ ਨਹੀਂ, ਦਾਬ ਨਹੀਂ।
ਲੈ ਲੈ ਬਸ
ਫੱਟਾ ਨਾ ਟੁੱਟ ਜੇ।
ਮੰਗ ਰਾਜੋ ਮਤਲਬ
ਜਾਣ ਦੇ ਹੋਰ।
ਨਾ ਨਾ, ਹੋਰ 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 ਹੈ ਜੇ।
ਹੋਰ ਜਾਣ ਦੇ, ਦੱਬ ਲਾਂਗੇ।
ਹੋਰ ਜਾਣੇ ਚਲੋ।
ਬਸ
ਤੁਸੀਂ
ਖੜ ਜਾ ਸਾਨੂੰ।
ਹੁਣ ਨਾ ਅੱਗੇ ਖਿੱਚ ਕੇ ਰੱਖੋ, ਰੇੜੀ ਦੱਬ ਲਾਂਗੇ ਅੱਗੇ ਨੂੰ ਮਾੜੀ, ਪਿੱਛੋਂ ਤੁਸੀਂ ਧੱਕਾ ਲਾ ਦਿਓ।
ਅੱਗੇ ਹੋ ਜਾਓ, ਮੈਂ ਕਹਿਣਾ
ਓਹੋ, ਬਾਲਾ ਨਾ ਆ ਜੇ ਕਿਤੇ।
ਅੱਗੇ ਹੋ ਤੁਸੀਂ ਬਾਈ।
ਹੈਂ, ਨਹੀਂ ਆਉਂਦਾ,
ਤੇ ਰਹੀ ਹੈ ਨਹੀਂ।
ਕੁਛ ਨਹੀਂ ਹੁੰਦਾ। ਹੈ, ਉਹ ਕੁਛ ਨਹੀਂ ਹੁੰਦਾ। ਨਹੀਂ, ਇੰਨਾ ਨਹੀਂ ਦੇਖਦੇ ਤੁਸੀਂ, ਮਾੜਾ ਪਿੱਛੇ ਹੋਏ ਸਾਹਿਬ, ਫਿਰ ਪਿੱਛੋਂ ਚੱਕੋ ਫੀਟਰ ਮਾੜਾ ਜਿਹਾ।
ਚੱਲ ਚੱਲ ਚੱਲ, ਕਰ ਲਾ ਕਰ ਲਾ ਕਰ ਲਾ, ਕੁਛ ਨਹੀਂ ਹੁੰਦਾ। ਇੱਥੇ ਲਾ ਲਾ ਤੇਰੀ।
ਫਿਰ ਉਤਰਨਾ ਜਾਈਏ। ਨਾ ਨਾ, ਕੋਈ ਪੈਰ ਪਰੇ ਕਰ ਲਓ, ਪੈਰ ਅੱਗੇ ਨਾ ਆ ਜੇ ਫੀਟਰ।
ਨਹੀਂ ਆਉਣ ਦਿੰਦਾ, ਨਹੀਂ ਆਉਣ ਦਿੰਦਾ।
ਬਸ ਬਸ,
ਫਿਰ ਲਾਉਣਾ ਵੀ ਸੌਖਾ ਹੋ ਜੂ ਮਾਰ ਕੇ ਕਿ ਮਾੜਾ ਜਿਹਾ ਹੋਰ ਕਰਨਾ।
ਨਾ ਹੀ ਪੈਰਾਂ ਤੇ ਰੱਸਾ ਰੱਖ ਲਓ, ਉੱਥੇ ਕੱਢ ਲਾਂਗੇ ਜਾ ਕੇ।
ਰੱਸਾ ਪਿਆ ਲੈਂਦੇ
ਨਹੀਂ ਨਹੀਂ, ਬਸ ਮਾੜੀ ਲਾ ਰਹੇ ਜੋ, ਅੱਗੇ ਬਹਿ ਜਾਣਗੇ ਦੋ ਬੰਦੇ।
ਬੰਨਣਾ ਪਾਸੇ ਬੰਨਣਾ ਤਾਂ ਨਹੀਂ।
ਨਾ ਠੀਕ ਆ, ਬੰਨਣ ਨੂੰ ਇਹਨੂੰ ਕੀ ਆ, ਉਹ ਕਿਹੜਾ ਆਪਾਂ ਬੰਨਿਆ
ਬਸ ਲੋੜ ਹੀ ਨਹੀਂ ਬੰਨਣ।
ਉੱਥੋਂ ਫੇਰ ਆਪਾਂ ਉਹ ਕਰਾਂਗੇ।
ਸੀਗਾ।
ਨਹੀਂ ਪਾਸੇ।
ਲੈ ਆਇਓ, ਰੇੜੀ ਪਾਈ
ਪਾ ਲੋ ਕਰਾਂ, ਆਂਟ ਕੱਢੋ।
ਓਏ।
ਆਂਟ ਕੱਢੀ ਬੱਪੂ ਅੱਗੋਂ।
ਆਂਟ ਕੱਢੀ ਬੱਬੂ। ਚਲੋ ਕੋਈ ਨਾ, ਆਰਾਮ ਨਾਲ ਹੀ। ਹੈਲੋ, ਰੁਕ ਜਾਓ, ਧੱਕਾ ਲਾਇਓ।
ਚੱਲ।
ਯੇ ਹਾਂ, ਮਿਹਰਬਾਨੀ ਭਾਈ।
ਓਹੋ, ਮਾੜਾ ਜਿਹਾ ਹੋਰ ਕਰ ਦਿੰਦੇ।
ਕੱਲ ਅਸੀਂ ਧਰ ਕੇ ਆਏ ਸੀਗੇ, ਉਹ ਫੀਟਰ ਦੇ ਇੰਜਣ 'ਚ ਦਮ ਨਹੀਂ ਗਾ।
ਅੱਛਾ,
ਹਾਂ, ਹੁਣ ਇਹ ਬਦਲਾ ਕੇ ਧਰ ਕੇ ਆਉਣੇ ਅੱਜ ਇਹ।
ਮੋਕ ਲੱਗ ਗਈ।
ਇਹਨੇ ਕਹਿੰਦਾ ਸੀ ਦਿਖਾਈ ਦਿੱਤੇ।
ਹਾਂ, ਤਕੜਾ ਠੀਕ ਆ ਫਿਰ। ਹਾਂ, ਥੱਲ ਦੇ ਨੌਜਵਾਨਾਂ ਗੱਡੀ ਸਿੱਧੀ ਕਰਕੇ ਕਰਾਂ। ਵਾਹਿਗੁਰੂ। ਹਾਂ, ਪਹੁੰਚ ਗਏ ਨੌਜਵਾਨ ਕੱਲ ਵਾਲੀ ਥਾਂ ਜਿੱਥੇ ਫੀਟਰ ਧਰ ਕੇ ਗਏ ਸੀ। ਹਾਂ, ਪਹਿਲੇ ਫੀਟਰ ਨੂੰ ਅੱਜ ਦੂਜਾ ਠਾਣਾ ਦਵਾਵਾਂਗੇ ਤੇ ਦੂਜੇ ਨੂੰ ਅੱਜ ਪਹਿਲਾ ਝੂਟਾ ਦਵਾ ਕੇ ਲੈ ਆਏ ਖੇਤ। ਤੇ ਕੱਲ ਆਹ ਨੌਜਵਾਨ ਨੇ ਸਾਡੀ ਪੂਰੀ ਨਹੀਂ ਪਾਈ, ਰੱਖਿਆ ਸੈਟਿੰਗ ਬੈਟਿੰਗ ਬਣਾ ਕੇ ਓਕੇ ਕਰਤਾ ਸੀ ਮਾਹੌਲ।
ਕਿੱਧਰ ਨਹੀਂ ਕੰਮ ਦਾ ਸਾਰਾ ਓਕੇ ਕਰਦਾ ਯਾਰ।
ਤੇ ਤੰਤ ਨਹੀਂ ਇੰਜਣ 'ਚ ਥੋੜਾ ਜਿਹਾ, ਤਾਂ ਕਰਕੇ ਬਸ ਇਹਦੀ ਛੁੱਟੀ ਕਰਤੀ।
ਇਹ ਕੋਈ ਚਾਚੇ ਹੋਰਾਂ
ਲਾ ਦੇ, ਫੜਦੇ ਪੈਪਾਂ ਪੂਪਾਂ, ਮਿੰਟ ਮਾਰ।
ਮਾਰ ਕੇ ਗੱਟ ਬੱਟਾ ਉੱਥੇ।
ਹਾਂ, ਚੱਲ ਤੂੰ ਆਹ ਪਾਈਪਾਂ ਪੂਪਾਂ ਲਾ ਕੇ ਨਾ, ਇੰਨਾ ਸਮਾਂ ਨਹੀਂਗਾ।
ਉਹ ਲਿਆ ਕੇ ਜੱਗ ਜੁਗ।
ਹਾਂ, ਚਲਾਉਣਾ ਦਵਾ ਦਵਾ। ਉਧਰੋਂ ਝੋਨਾ ਕਹਿੰਦਾ ਛੇਤੀ ਛੇਤੀ ਪਾਣੀ ਪਾਓ।
ਹਾਂ, ਬਣਾਉਣੇ ਆ ਇਹਦੀ ਸੈਟਿੰਗ ਲਾ ਕੇ। ਲੈ ਪੱਪੂ, ਗੱਟਾ ਗੁੱਟਾ ਲਾ ਦੀ ਉਹਨੇ।
ਹੂੰ ਹੂੰ ਮਾਰੋ, ਚਲਾ ਚਲਾ ਸਮਾਨ।
ਉਹ ਪਾਣੀ, ਉਹ ਪਾਣੀ।
ਤੂੰ ਹਾਓ ਕ੍ਰੰਪ ਖੋਲ ਲਿਆ, ਚਾਬੀ ਚੱਕ ਲਿਆ, ਕਾਹਦੇ ਨਾਲ ਖੋਲੇਗਾ?
ਪਲਾਸ ਕੱਢ ਲਿਆ, ਪਲਾਸ ਨਾਲ ਖੁੱਲੂਗਾ ਉਹ।
ਪਾਈਪ ਖਾਲੀ ਹੋ ਜੂ ਯਾਰ।
ਮੋੜ ਕੇ ਰੱਖ ਦੇ, ਇੱਟ ਰੱਖ ਦੇ ਉੱਤੇ, ਇੱਟ ਰੱਖ ਦੇ ਮੋੜ ਕੇ ਉੱਤੇ।
ਹੈਂ?
ਚਾਬੀ ਦਾ
ਤੂੰ ਵਿਹਲਾ ਖੜਾ ਨਾ ਵੀ ਯਾਰ, ਕੰਮ ਹੀ ਕਰਦੇ। ਹੈਦਰੇ ਟਾਇਰ ਨੂੰ ਗਰੀਸ ਦੇਈ ਯਾਰ ਚੱਕੇ ਨੂੰ। ਸਾਡਾ ਬੈਲ ਗਿਆ, 3-4 ਦਿਨ ਹੋ ਗਏ ਚੀਕੀ ਜਾਂਦਾ। ਬਸ ਸਾਡਾ ਸਮਾਂ ਐਂ ਚੱਲੀ ਜਾਂਦਾ। ਹੁਣ ਤਾਂ ਕਰਦੇ ਆਂ ਗਰੀਸ ਫੇਰ ਕਰਦੇ ਆਂ ਤੇ ਇਹਨੂੰ ਟਪਾਉਂਦੇ ਆ ਹੁਣ ਖਾਲ ਇੱਧਰ। ਕੱਲ ਤਾਂ ਸਾਡੇ ਕੋਲੇ ਦੋ ਗਾਡਰੀਆਂ ਸੀਗੀਆਂ, ਇੱਕ ਹੋਰ ਰੱਖ ਰੱਖੀ ਆ ਉੱਤੇ ਪੀਟਰ ਥੱਲੇ, ਇੱਕ ਅੰਦਰ ਖੂਹ ਚ ਪਾਤੀ ਉਹ ਪੱਖੇ ਥੱਲੇ, ਤੇ ਉਹ ਰੱਖ ਕੇ ਅਸੀਂ ਇੱਧਰ ਟਪਾ ਲਿਆ ਸੀ। ਅੱਜ ਇਹਨੂੰ ਅਸੀਂ ਸਿੱਧੇ ਹੀ ਟਪਾਵਾਂਗੇ ਖਾਲ ਉਹਦੀ। ਇਹਨੂੰ ਉੱਧਰ ਲਿਜਾਣਾ, ਉਹਨੂੰ ਰੇਹੜੀ 'ਚ ਵਾਪਸ ਰੱਖਾਂਗੇ ਤੇ ਥਾਂ ਸਿਰ ਜਿੱਥੋਂ ਲਿਆਏ ਸੀ ਉੱਥੇ ਪਹੁੰਚਾ ਦਿਆਂਗੇ। ਤੇ ਕਸਤੀਆਂ ਵਾਪਸੀਆਂ ਬੂਪਸੀਆਂ ਤੇ ਰਿਪੋਰਟ ਡਨ ਕਰਤੀ।
ਮੈਂ ਕਿਉਂ ਬੰਨੀ ਇੱਥੇ? ਕਿਉਂ?
ਆਹ ਤਾਂ ਜਗਾਈਆਂ ਚੱਕਣਾ। ਬਸ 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 ਬਸ।
ਨਾ, ਪੈਪ ਨਾਲ ਨਾ ਲਾ ਦੀ।
ਉਧਰੋਂ ਵੀ ਵਿੱਚ ਗਾਡਰੀ ਤੋਂ ਰਹਿ ਗਿਆ ਜੋ, ਜਾਂ ਗਾਡਰੀ ਐਂ ਕਰ ਲੋ, ਐਂ ਕਰ ਲੋ ਗਾਡਰੀ ਘੜੀਸ ਕੇ।
ਗਾਂਹ ਲੱਗੂ ਗਾਂਹ ਲਾ ਦੇ ਦੋ ਜਣੇ।
ਉਹ ਐਂ ਕਰ ਲਾ, ਐਂ ਖਿੱਚ ਲੈ ਨਾ।
ਆ ਛੱਡ। ਗਾਡਰੀ ਨਾ ਉਰੇ ਨੂੰ ਕਰ ਲਗੇ।
ਖਿੱਚੋ ਕਰ ਗੱਡੀ ਨਾਲ ਹੀ ਖਿੱਚਣਾ ਇਹ।
ਐਂ ਤਾਂ ਕੁਝ ਨਹੀਂ ਹੁੰਦਾਗਾ,
ਉਧਰ ਹੋਵਾ।
ਉਹ ਐਂ ਨਹੀਂ ਕੁਝ ਹੁੰਦਾ ਬਾਪੂ, ਐਂ ਥੋੜੇ ਜਿਹੇ
ਖੜ ਜਾ, ਖੜ ਜਾ, ਡਿੱਗੂਗਾ।
ਲਾਹੋ ਅੰਦਰੋਂ, ਉਧਰੋਂ ਵੀ ਗਾਡਰੀ ਕਰਦੇ ਜਾਂ।
ਕੋਈ ਲੱਗ ਜੂਗਾ। ਨਹੀਂ,
ਚੱਲ ਦੱਬ ਕੇ ਰੱਖੋ ਚੋ। ਚੱਲ ਹੋ ਜਾ, ਚਲੋ ਇੱਧਰ ਰੱਖੋ, ਇੱਧਰ ਆ ਰੱਸਾ ਨਾਲ ਤਾਂ ਧਰ ਦੇ ਵੀਰੇ।
ਪਿੱਛੇ ਸਿੱਟ ਦੇ ਰੱਸਾ ਉਧਰ। ਹਲੋ, ਬਸ ਹੁਣ ਨਾ ਖੜਿਓ।
ਦੋ ਖੜ ਜਾ ਨੂੰ ਲੱਗ ਜਾਂਦੇ।
ਇਹ ਲੈ
ਹੋ
ਹੁਣ ਵੀ ਮਾਰੇ।
ਹੋ
ਆ ਗੱਟਾ ਕਿਉਂ ਧਰਿਆ ਸੀ ਇਹ ਧਰਨਾ ਸੀ।
ਧਰਨਾ ਜੀ ਤਾਂ ਮੈਂ ਕਿਹਾ ਧਰ ਦਿਆਂਗੇ, ਕੱਲ੍ਹ ਨਹੀਂ ਜਦੋਂ ਫਿੱਟ ਹੋਈ।
ਇਹ ਲੈ।
ਬਸ ਬਸ, ਖਾਲਾ ਪਿੱਛੇ
ਬਸ ਬਸ ਬਸ। ਐ ਕਰਾਂਗੇ।
ਰੇੜੀ ਲਾਰ ਕਰਕੇ ਤਾਂ ਲੋਟ ਨਹੀਂ ਆਉਣਾ ਕੰਮ। ਉਹ ਪਿੱਛੇ ਕਿੱਧਰ ਉੜੀ ਜਾਂਦਾ?
ਆਈਂ ਘੜੀਸੋ, ਆਈਂ ਲਾਹੋ।
ਸੜਕ ਰੁਕ ਗਈ। ਚਲੋ ਛੇਤੀ ਕਰੋ ਹਿੰਮਤ ਨਾਲ।
ਸੜਕ ਕੋਈ ਯਾਰ ਲਾ ਦਿਓ।
ਮੈਂ ਤਾਂ ਲੈਣਾ ਨਹੀਂ, ਥਾਂ ਤਾਂ ਵਾਧੂ ਆ।
ਨਹੀਂ ਨਹੀਂ, ਲੈ ਜੂ।
ਆਈਂ ਉੱਥੋਂ ਤੱਕ ਵਗ ਜੂਗਾ ਆਪੇ।
ਆਹ ਦੋ ਰੱਸੇ ਪਾ ਲਓ, ਖਿੱਚ ਕੇ ਥੱਲੇ ਮਾੜਾ ਜਿਹਾ ਲੈ ਆਵਾਂਗੇ ਹਿੰਮਤ ਨਾਲ।
ਇੱਕੇ ਦਮ ਭੱਜੂ।
ਨਹੀਂ ਭਾਈਦਾ ਫਿਰ ਇੱਥੇ ਲੱਗ ਜੂ ਇੱਕ ਪੈਰ।
ਨਹੀਂ ਭਾਈਦਾ ਨਹੀਂ। ਤੇਰਾ ਸਭਾ ਦਾ ਮਾ ਮੂਹਰੇ ਕੇ
ਆਪਣੇ ਚੱਕ ਕੇ ਖੜ ਜਾ। ਇਹ ਦੂਜਾ ਬੱਤਾ ਕਿੱਥੇ ਆ? ਬੋਤਾ ਖੜ ਜਾ। ਇੱਕ ਰਹਿ ਗਿਆ ਬੱਤਾ, ਦੋ ਚਾਹੀਦੇ ਸੀਗੇ। ਓਏ ਆਓ, ਗਾਡਰੀ ਵਿਹਲੀ ਪਈ ਆ, ਇੱਕ ਪਾਸੇ ਉਹ ਰੱਖ ਲੈਨੇ ਆ।
ਕੱਲੀ ਆਹੀ ਰੱਖ ਲਓ ਯਾਰ, ਬੱਤਾ ਜਿਹਾ ਕੱਢ ਦੇ ਬਸ। ਬਸ ਗਾਂਹ ਲੱਗ ਜਾ।
ਅਰੇ ਹਾਂ ਕਰ, ਵਿਛਾਏ ਪਾ ਇਹਨੂੰ, ਵਿਛਾਏ
ਨਹੀਂ,
ਲੱਗ ਤੋੜ ਦੂਗਾ।
ਪਾ।
ਉੱਥੇ ਤੋੜ ਦੂ ਉਹਨੂੰ ਪੱਤੀ ਨੂੰ।
ਲੋਟ ਨਹੀਂ ਆਉਣੀ,
ਵਿਛਾਏ ਪਾ ਇਹਨੂੰ ਕਦੇ ਨੂੰ।
ਨਿਕਲਣਾ ਜਾਵੇ ਇੱਧਰ ਨੂੰ।
ਨਹੀਂ ਨਿਕਲਦੀ।
ਚਲੋ
ਹਾਂ, ਬੱਤਾ ਇੱਧਰ ਨੂੰ ਕਰ।
ਵਿੱਚ ਤੋਂ ਦੋਨੇ ਖਿੱਚੋ, ਤੂੰ ਇੱਥੇ ਖੜ ਵਿੱਚ।
ਲੈ ਰੱਬ ਦਾ।
ਨਹੀਂ ਬੱਤੇ ਦਾ ਕੀ ਨਾਮ ਹੈ, ਕੱਲੀ ਗਾਟਰੀ ਵਿਚਾਰੀ ਕਰਦੇ ਯਾਰ।
ਤੂੰ ਪੀਟਰ ਸੰਭਾਲ ਕੇ ਰੱਖਿਓ
ਕਿਉਂ ਨਹੀਂ? ਇਹਦੇ ਤੇ ਇੱਧਰ ਨੂੰ ਓਲਰਦਾ ਨਹੀਂ।
ਕਿ ਨਹੀਂ?
ਪਤਾ ਲੁੱਟ ਜੂ, ਇਹਨੇ ਸੱਟ
ਬੱਤੇ
ਤੂੰ ਪੀਟਰ
ਮਾਰੂਗਾ
ਖਾਨੇ
ਨਹੀਂ ਓਏ,
ਯਾਰ।
ਵਿੱਚ ਆਵੇ ਬੱਤਾ ਉਹਦੇ ਖਾਨੇ ਚ।
ਓਏ ਇੱਧਰ ਨੂੰ ਆਊਗਾ, ਕੁਛ ਨਹੀਂ ਹੁੰਦਾ। ਮਾੜਾ ਜਿਹਾ ਅੰਦਰ ਕਰ ਦਿੰਦੇ ਆ, ਲੈ
ਪੀਟਰ ਸੰਭਾਲ ਕੇ ਰੱਖਿਓ, ਫਿਰ ਖਰੀਦਦੇ ਆ।
ਚਲੋ ਪਾਸੇ ਲੱਗ ਪੁਲੀ ਦੇ।
ਪਾਸੇ ਉਲਟਣ ਤੋਂ ਸੰਭਾਲਿਓ ਬਸ ਐਂ ਤੱਕ।
ਚੱਕੋ ਮਾੜੇ ਰੱਸੇ ਫੜੋ।
ਖੜ ਜਾ, ਖੜ ਜਾ, ਖੜ ਜਾ, ਟੇਟਾ ਜਾ ਕੇ ਤੁਰੰਤ ਤੱਕ ਕਰੋ।
ਇਧਰ ਨੂੰ ਖਿੱਚੀ ਬੱਪੂ ਮਾੜਾ।
ਵਿਚਾਲੇ ਜਾਣ ਦੇ, ਵਿਚਾਲੇ ਜਾਣ ਦੇ, ਕੱਢ ਯਾਰ।
ਗੱਡ ਨਹੀਂ ਵਿਚਾਲੇ ਜਾਣ ਦੇ।
ਕੋਈ ਨਹੀਂ, ਆਉਣ ਦੇ, ਆਉਣ।
ਫੜ ਕੇ ਰੱਖ ਓਏ।
ਕੋਈ ਨਾ, ਬੱਤੇ ਦਾ ਵੀ ਸਹਾਰਾ ਲੂ।
ਖੜੇ ਹੋ, ਖੜੇ।
ਚੱਲ।
ਇੱਥੋਂ ਕਿਹੜਾ ਫੜਨਾ
ਕੀ ਫੜਿਆ ਤੇਰਾ?
ਪੈਰ ਪੂਰ ਨਾ ਦੇ ਲਈ ਕਿਤੇ। ਕੀ ਫੜਿਆ ਤੈਨੂੰ ਕਿਹਾ ਸੀ ਵੀ ਰੇੜੀ ਤੇ ਕੀ ਸਹਾਰਾ
ਕਿੱਧਰੋਂ ਕਿੱਧਰੋਂ ਬਸ।
ਇੱਧਰੋਂ ਉੱਠ ਗਿਆ ਉਹਦੀ।
ਰਹੂਗਾ।
ਕਿੱਧਰੋਂ ਕੋਈ ਨਾ ਬਸ ਤੇ ਕਿੱਧਰੋਂ ਬਸ, ਛੱਡ ਦੇ, ਛੱਡ ਦੇ, ਨਹੀਂ ਜਾਂਦੀ।
ਪੱਪੂ ਖਿੱਚ ਮਾੜਾ, ਹੱਥ ਰੱਖੀ, ਹੱਥ ਰੱਖੀ,
ਆਖੇ ਗੱਡੀ ਅਗਲੇ ਵਿਚਾਲੇ ਕਰੂਗੀ ਬੱਤੇ ਦਾ ਕਿੱਥੇ ਲੱਗਦਾ।
ਖਿੱਚ।
ਗੱਡੀ ਬਚਾ ਨਹੀਂ ਕਰਨਾ।
ਤਾਂ ਜਾ ਕਿੱਧਰੋਂ ਨੈਸਰ ਨਾ ਤੋੜਦੀ।
ਆ ਗਿਆ, ਆ ਗਿਆ। ਹੈਲੋ,
ਚਲੋ।
ਚਲੋ, ਹੈਲੋ,
ਘੁਮਾਉਣਾ ਪਊਗਾ ਇੱਥੇ ਘੁਮਾ ਯਾਰ।
ਚਲੋ। ਉੱਥੇ ਘੁਮਾ ਲੈ ਗਾਹਾਂ ਖਿੱਚ ਕੇ ਇੱਧਰ ਨੂੰ ਹਜੇ।
ਆ ਸਰੋਜ ਨਾਲ ਅਸੀਂ ਐਂ ਹੀਟਰ ਕੀ ਚਾਹੀਦੀ ਆਪਾਂ ਨੂੰ। ਉਹ ਕਿੱਥੇ ਆ?
ਖਾਲੀ ਹੈ ਜੇ, ਕੁਛ ਨਹੀਂ ਗਾ ਉਹ ਤਾਂ ਉਹਦੇ ਚ ਆ।
ਉਹ ਤੋਂ ਹੀ ਜ਼ਿਆਦਾ।
ਚਲ
ਕੋਲੇ ਲੈ ਜਾਓ, ਕੋਲੇ ਐਂ ਮੋੜ ਲਓ।
ਇੱਥੋਂ ਘੁਮਾ ਲਾਂਗੇ। ਘੁਮਾ ਕੇ ਦੇਖ ਅੰਦਰ ਗੱਟਾ ਧਰ ਦੋ ਪਹਿਲਾਂ। ਖੁੱਲਣਾ ਜਾਵੇ ਮੂੰਹ ਯਾਰ।
ਬਾ ਉਧਰ ਪਰਦੇ ਪਾਸੇ ਉਲਟਾਉਣਾ ਗੱਲਾਂ ਸਹੀ ਆ ਜੂਗਾ ਇਹ।
ਵਾਹ, ਮੂੰਹ ਜਮੀ
ਬਸ ਚੱਕ।
ਚੱਕ ਦੀ ਬਾਰ ਬਸ ਜਾਈਂਦਾ ਇੱਧਰ ਸਮਾਂ।
ਨਹੀਂ, ਉਧਰ ਹੀ ਜਾਈਦਾ ਭਾਰਤ ਪਰਲੇ ਪਾਸੇ ਹੀ।
ਹਾਂ, ਇੱਧਰ ਹੀ ਆ।
ਮੂੰਹ ਨਾ ਖੁੱਲੀ ਜਾਵੇ।
ਨਹੀਂ ਖੁੱਲਦਾ ਮੂੰਹ ਇਹਦਾ।
ਨਹੀਂ ਖੁੱਲਦਾ, ਮੂੰਹ ਤਾਂ ਠੋਕਿਆ ਇੱਧਰੋਂ ਢੰਡ ਕਰੀ ਗਿਆ ਹਨਾ।
ਦੇਖ ਹੈਂਡਲ ਪਾ ਕੇ ਜਰਾ।
ਹਾਂ ਕਰ ਲੋਟ। ਆ ਸਮਾਲ ਜਾ
ਸਾਰਾ ਸਮਾਨ ਪਾ ਝੋਲੀ ਬਾਈ ਚੱਕ ਕੇ।
ਠੀਕ ਹੈ ਸਰ।
ਘੁਮਾ ਕੇ ਨਾ ਟਾਈਮ ਤਾਂ ਚੈੱਕ ਕਰਨਗੇ।
ਘੁਮਾ ਦੇ ਮਾੜਾ ਰੀਲ। ਟੰਬਾ ਬੰਨ ਕੇ ਲਾ ਦਿਆਂ ਕੋਈ ਨਾ। ਉਹ ਆ ਪਿਆ ਇੱਥੇ ਝੋਲੇ 'ਚ, ਝੋਲੇ 'ਚ ਆ ਬੱਪੂ। ਉਹ ਵੀ ਆਖਿਰ ਮਿਹਨਤ ਕਾਮਯਾਬ। ਹਾਂ, ਕੀ ਕਹਿੰਦੇ ਹੁੰਦੇ ਆ, ਮਿਹਨਤ ਨੇ ਰੰਗ ਲਾਇਆ। ਆਹ ਸਲੈਂਸਰ ਇਹਦਾ ਖੋਲ ਕੇ ਰੱਖਣਾ ਪਿਆ ਸਾਨੂੰ। ਆਹ ਪਿਆ ਇੱਧਰ ਤੇ ਅੱਗੇ ਪੈਪ ਨਾਲ ਲੱਗਦਾ ਸੀ, ਤਾਂ ਕਰਕੇ ਖੜਕਾ ਦੜਕਾ ਬਾਹਲਾ ਕਰਦਾ। ਫੀਟਰ ਦੀ ਉਹ ਓਕੇ ਰਿਪੋਰਟ ਮਾਹੌਲ ਆ। ਹਾਂ, ਤੇਲ ਪਾਣੀ ਇਹਦਾ ਬਦਲ ਦਿਆਂਗੇ। ਤੇ ਬੋਰ ਜਿੱਦਾਂ ਦਾ ਲਾਇਆ ਉਦੋਂ ਬਾਅਦ ਬਸ ਉਦੋਂ ਹੀ ਚਲਾਇਆ ਸੀਗਾ, ਉਦੋਂ ਬਾਅਦ ਇਹ ਚਲਾਇਆ ਨਹੀਂ ਸੀ ਅਜੇ। ਤਾਂਹੀਓ ਗੰਦਲ ਮਾਰਦਾ ਮਾੜੀ, ਉਦੋਂ ਚਲਾ ਲਿਆ ਸੀਗਾ। ਹਾਂ, ਅੱਜ ਕਰ ਦਿਆਂਗੇ ਰਵੇਂ ਇਹਨੂੰ।
ਲੈ ਰੇੜੀ ਦਾ ਲਾ ਲਈਏ ਬੈਕ, ਲੈ ਰੱਸਾ ਫੜਾ ਓਏ।
ਰੇੜੀ ਤੇ ਲਾ ਲਾਂਗੇ, ਬਾਹਰ ਕੱਢ ਲਾਂਗੇ।
ਹੈਲੋ ਬਾਪੂ, ਪਿੱਛੋਂ ਨਾ ਧੱਕਾ ਲਾ ਬਈ, ਇਹ ਅੱਗੇ ਖੁੱਬ ਜੂ, ਉਹਨੇ ਅੱਗੇ ਖੁੱਬੂ ਆ ਥੱਲੇ ਅੱਡਾ। ਨੇੜੇ ਆਉਣਾ ਪਊ, ਬਾਹਲੇ ਦੂਰ ਆ ਗਏ। ਹੈਲੋ ਏ। ਫਿਰਦੀਆਂ ਕਪੈਨਾਂ, ਸ਼ੂਕ ਦੀਆਂ ਮੂੰਗੀਆਂ ਵੱਢਦੀਆਂ। ਤੇ ਵੇਲਾ ਹੋਇਆ ਇਸ ਵਕਤ 2:30 ਵਜੇ ਦਾ। ਹਾਂ, ਖੇਤ ਆਇਆ ਸੀ ਅਗਲੇ ਖੇਤ, ਲਾਈਟ 8 ਵਜੇ ਤੋਂ ਚੱਲੀ ਜਾਂਦੀ ਆ ਪਾਣੀ ਬਦਲਣ। ਹਾਂ, ਲਾਈਟ ਗਰਮੀ ਨੇ ਐਨ ਪੂਰੀ ਤੁੱਕੀ ਕੱਢੀ ਹੋਈ ਆ ਤੇ ਇੰਨੀ ਗਰਮੀ 'ਚ ਲਾਈਟ ਵੀ ਫਿਰ ਥੋੜ੍ਹੀ ਜਿਹੀ ਡਾਊਨ ਪੈ ਜਾਂਦੀ ਆ। ਜਿਹੜੀ ਲਾਈਟ ਸਾਡੇ 400 ਦੇ ਆਸ-ਪਾਸ ਰਹਿੰਦੀ ਹੁੰਦੀ ਆ, ਹੁਣ ਇੰਨੀ ਗਰਮੀ 'ਚ ਉਹ 260 250 ਇੱਥੇ ਸੀਗੀ। ਤੇ ਇੰਨੇ 'ਚ ਫਿਰ ਮੋਟਰਾਂ ਵੀ ਦਬ ਕੇ ਚੱਲਦੀਆਂ ਨੇ, ਮੱਛੀ ਵਧੀਆ ਚੱਲੀ ਜਾਂਦੀ ਆ। ਮੋਨੋ ਬਲਾਕ ਨੇ ਫੇਸ ਡਾਤਾ ਸੀਗਾ, ਤਾਂ ਫੇਸ ਪਾ ਕੇ ਦੁਬਾਰੇ ਸੁੱਚ ਦੱਬ ਕੇ ਆਇਆਗਾ। ਤੇ ਗਰਮੀ ਜ਼ਿਆਦਾ ਆ, ਮੋਟਰਾਂ ਵੀ ਭਾਈ ਕੀ ਕਰਨ ਜਦੋਂ ਲਾਈਟ ਵੀ ਫਿਰ ਉੱਤੋਂ ਘਟ ਗਈ। ਤੇ ਇੱਧਰੋਂ ਸਾਹਮਣੇ ਉਹ ਬੱਦਲ ਜਿਹਾ ਬਣ ਗਿਆ ਤੇ ਥੋੜ੍ਹੀ ਜਿਹੀ ਉਮੀਦ ਜਾਗੀ ਆ ਕਿ ਠੰਡ ਹੋਊਗੀ, ਚਾਰ ਕਣੀਆਂ ਆਉਣਗੀਆਂ ਤੇ ਇਹਦੇ ਨਾਲ ਕੋਈ ਫਸਲ ਨੂੰ ਸਹਾਰਾ, ਨਾਲੇ ਬੰਦਿਆਂ ਨੂੰ ਸਹਾਰਾ। ਬਾਕੀ ਲੋਟ ਆ ਮਾਹੌਲ। ਖੁੱਡਾ ਬਹੁਤ ਰੜੀ ਜਾਂਦਾ, ਭੁੱਖ ਬਹੁਤ ਲੱਗੀ ਸੀ ਪਹਿਲਾਂ ਜਦੋਂ ਖੇਤ ਇੱਧਰ ਨੂੰ ਆਇਆ ਸੀ ਮੈਂ 1:15 1:30 ਵਜੇ, ਤੇ ਨੱਕੇ ਬੰਨੇ ਬਦਲ ਕੇ ਇੱਥੇ ਥੋੜ੍ਹਾ ਟਾਈਮ ਲੇਟ ਮਾਰ ਲਿਆ, ਗਰਮੀ ਵਾਲੀ ਸੀ ਤਾਂ ਕਰਕੇ ਭੱਜ ਦੌੜ ਤਾਂ ਲੱਗੀ ਰਹਿੰਦੀ ਆ। ਉਹ ਸਾਹਮਣੇ ਜਿਹੜੇ ਦਰਖਤ ਨਜ਼ਰ ਆਉਂਦੇ ਆ ਤੇ ਇਹ ਭੱਠਾ ਵੱਜਦਾ ਐ, ਭਾਖੜਾ ਨਹਿਰ ਹੈ ਇਹਦੇ ਪਰਲੇ ਪਾਸੇ। ਤੇ ਇਹ ਭੱਠੇ ਤੇ ਸੁਣੀਦਾ ਉਦੋਂ ਕਿ ਪਹਿਲਾਂ ਜਦੋਂ ਭਾਖੜਾ ਨਹਿਰ ਬਣੀ ਸੀ ਉਦੋਂ ਇੱਥੇ ਇੱਟਾਂ ਪਕਾਈਆਂ ਸੀ ਭਾਖੜਾ ਨਹਿਰ ਵਾਸਤੇ, ਤੇ ਹੁਣ ਤਾਂ ਇੱਥੇ ਕੁਛ ਨਹੀਂ, ਇੱਟਾਂ ਦੇ ਮਨੂਰ ਜੇ ਅੰਦਰ ਤੇ ਦਰਖਤ ਆ ਵਾਧੂ ਜਿਹੜੇ ਕਿ ਉਹ ਵੀ ਬਿਰਲੇ ਪੈ ਗਏ ਹੁਣ। ਹਾਂ, ਬਾਕੀ ਤੁਸੀਂ ਆਪ ਹੀ ਸਿਆਣੇ ਹੋ ਬਿਰਲੇ ਕਾਹਤੋਂ ਪੈ ਗਏ। ਤੇ ਅੰਦਰ ਪਹਿਲਾਂ ਬਹੁਤ ਤਰ੍ਹਾਂ ਦੇ ਜਾਨਵਰ ਰਹਿੰਦੇ ਸੀ ਇਹਦੇ ਅੰਦਰ, ਹੁਣ ਵੀ ਆ ਗਿੱਦੜ ਵਗੈਰਾ ਦਿਨੇ ਵੀ ਇੱਥੇ ਲੁਕੇ ਆਉਂਦੇ ਆ, ਸ਼ਾਮ ਨੂੰ ਕੂਕਾਂ ਮਾਰਦੇ ਹੁੰਦੇ ਹੈਗੇ ਇੱਥੋਂ ਨਿਕਲ ਨਿਕਲ। ਤੇ ਬਹੁਤ ਸੰਘਣਾ ਇਹ, ਬਹੁਤ ਕਿੱਲਿਆਂ 'ਚ ਫੈਲਿਆ ਹੋਇਆ ਭੱਠਾ ਸੀਗਾ। ਤੇ ਖੈਰ ਹੁਣ ਵੀ ਬਸ ਇਹ ਭੱਠਾ ਵੱਜਦਾ, ਸਰਕਾਰੀ ਜਗ੍ਹਾ ਹੈ। ਲਾ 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 ਲਾ। ਸਮਾਂ ਇਸ ਵਕਤ ਸ਼ਾਮ ਦੇ 5 ਵੱਜ ਚੁੱਕੇ ਨੇ। ਹਾਂ, ਘਰੋਂ ਆਉਂਦਾ ਹੋਇਆ ਚਾਹ ਪਾਣੀ ਪੀ ਕੇ ਫਿਰ ਇੱਧਰਲੇ ਖੇਤ ਆ ਗਿਆ ਜਿੱਥੇ ਆਪਾਂ ਸਵੇਰੇ ਬੋਰ ਤੇ ਫੀਟਰ ਰੱਖਿਆ ਸੀ। ਬੱਦਲ ਜਿਹਾ ਘੁਲ ਗਿਆ ਚਾਰ ਚੁਫੇਰੇ ਤੇ ਹਵਾ ਠੰਡੀ ਆਉਂਦੀ ਰਹੀ। 2.5 ਘੰਟੇ ਹੋ ਗਏ ਲਗਭਗ ਸਾਰੇ ਬੱਦਲ ਜਿਹਾ ਘੁਲਿਆ ਹੋਇਆ ਇੱਧਰ, ਤੇ ਪਰ ਕਣੀ ਇੱਕ ਨਹੀਂ ਡਿੱਗੀ ਤੇ ਮੌਸਮ ਠੰਡਾ ਹੋ ਗਿਆ, ਬਸ ਇਹ ਫਾਇਦਾ ਹੋ ਗਿਆ। ਬਾਕੀ ਠੀਕ ਹੈ, ਸੂਰਜ ਬਾਈ ਦੁਬਾਰੇ ਨਹੀਂ ਦਿਖਾਈ ਦਿੱਤਾ ਉਦੋਂ ਦਾ। ਤੇ ਇੱਥੇ ਲਾਉਣੇ ਆ ਥੋੜਾ ਸਮਾਂ ਡਿਊਟੀ, ਫਿਰ ਚੱਲਦੇ ਆ ਘਰ ਨੂੰ। 7:30 ਵਜੇ ਦਾ ਵੇਲਾ ਹੋ ਗਿਆ। ਹਾਂ, ਤੜਕੇ ਦੀਆਂ ਗੱਡੀਆਂ ਨਾਨ ਸਟਾਪ ਹੀ ਫਿਰਦੀਆਂ ਹੁਣ, ਆ ਕੇ ਇੱਕ ਦੋ ਕੰਮ ਕਰਕੇ। ਹਾਂ, ਆਟਾ ਚੱਕ ਕੇ ਲਿਆਇਆ ਚੱਕੀ ਤੋਂ। ਹੌਲੀ ਓਏ ਹੌਲੀ, ਬੰਦਾ ਨਹੀਂ ਬਣਦਾ। ਉਹ ਬੱਲੇ ਕਟਰੂ ਜੀ ਧਿਆਨ ਆ ਉਹਦੇ ਚ ਨਾ।
ਚੱਕ
ਹਾਂ, ਕਟਰੂ ਬਈ ਉਹ ਉੱਥੇ ਬੰਨ੍ਹਦੇ ਨੇ ਹੁੰਦੇ ਆ।
ਪੱਖੇ ਦੀ ਹਵਾ ਦੇ ਕੂਲਰ ਦੀ।
ਹਾਂ, ਕੂਲਰ ਦੀ ਹਵਾ ਵੱਧ ਲੱਗਦੀ ਆ ਮਾਤਾ ਕਹਿੰਦੀ ਉੱਥੇ ਨੇੜੇ ਜੇ ਕਰਕੇ।
ਇਹ ਆਉ ਡੋਲਤਾ ਪਾਣੀ।
ਤੇ ਵੇਲਾ ਹੋਇਆ ਇਸ ਵਕਤ 9 ਵਜੇ ਦਾ। ਪ੍ਰਸ਼ਾਦਾ ਪਾਣੀ ਛਕ ਲਿਆ, ਨਹਾਉਣ ਧੋਣ ਵਾਲਾ ਕੰਮ ਸਾਰਾ ਹਲੇ ਰਹਿੰਦਾ ਗਾ। ਤੇ ਫਿਲਹਾਲ ਪ੍ਰੋਗਰਾਮ ਅੱਜ ਦਾ ਆਪਣਾ ਸਮਾਪਤੀ ਦੇ ਵੱਲ ਨੂੰ ਆ।
ਬਾਹਲੀ ਗਰਮੀ ਆ ਗਈ,
ਗਰਮੀ ਆ ਮਈ ਦੁਪਹਿਰੇ ਹੀ ਇਹ ਤਾਂ।
ਬਾਹਲੀ ਗਰਮੀ ਆ ਗਈ, ਪਤਾ ਨਹੀਂ ਕਿੱਥੇ ਮੀਂਹ ਪਾ ਗਿਆ, ਬਾਹਲਾ ਸੋਹਣਾ ਚੜ ਕੇ ਆਇਆ ਸੀ ਮੀਂਹ ਆਊਗਾ, ਪਤਾ ਨਹੀਂ ਕਿਹੜੇ ਪਿੰਡ ਪਾ ਕੇ ਗਿਆ।
ਹਾਂ ਨਹੀਂ, ਠੰਡੀ ਹਵਾ ਬਹੁਤ ਆਉਂਦੀ ਰਹੀ ਉਦੋਂ ਬਾਅਦ।
ਹਾਂ, ਉਦੋਂ ਹੀ ਆਈ ਸੀ ਬਸ ਜਦੋਂ ਆਪਾਂ ਨੀਰਾ ਪਾਉਣ ਲੱਗੇ।
ਗੱਗੂ ਕਹਿੰਦਾ ਇੱਧਰ ਸੀਗਾ ਰੂੜੀ ਬੰਨੀ ਮੀਂਹ।
ਹਾਂ ਹਾਂ, ਇੱਧਰ ਰੋੜੀ ਕਰਨੀ ਮੀਂਹ ਸੀ, ਸਾਡੇ ਤਾਂ ਲਾਈਟ ਭੱਜੀ ਸੀਗੀ।
ਹਾਂ, ਤੇ ਬਾਕੀ ਬਾਈ
ਸਤਿ ਸ੍ਰੀ ਅਕਾਲ ਬੇਟਾ ਸਾਰਿਆਂ ਨੂੰ, ਧੰਨਵਾਦ ਤੁਹਾਡੇ, ਜੁੜੇ ਰਹੋ channel ਦੇ ਨਾਲ, ਲਾਇਕ ਸ਼ੇਅਰ ਕਮੈਂਟ ਕਰਨੋਂ ਕਦੇ ਵੀ ਨਾ ਭੁੱਲਿਓ, ਵੱਧੋ ਤੇ ਵੱਧ ਜੁੜੋ ਤੇ ਸ਼ੇਅਰ ਵੀ ਕਰੋ ਰਿਸ਼ਤੇਦਾਰੀਆਂ 'ਚ। ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਇੱਥੇ
ਤੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰਿਓ। ਚੱਲ ਭਾਈ ਚੰਗਾ, ਸਤਿ ਸ੍ਰੀ ਅਕਾਲ ਭਾਈ।
ਠੀਕ ਆ ਮਾਤਾ ਜੀ।
ਦੋ ਵਾਰ ਸਤਿ ਸ੍ਰੀ ਅਕਾਲ ਬੁਲਾਉਂਦੀ ਆ ਮਾਤਾ।
ਹਾਂ, ਤੁਹਾਡਾ ਵੀ ਧੰਨਵਾਦ ਭਾਈ। ਹਾਂ, ਕਹਿੰਦੇ ਮਾਤਾ ਜੀ ਦੇ ਕਹਿਣ ਤੇ ਲਾਈਕ ਜ਼ਿਆਦਾ ਆ ਜਾਂਦਾ ਕਿ ਕਦੋਂ ਬਾਈ ਕਹਿੰਦੇ।
ਹਾਂ, ਫਿਰ ਤਾਂ ਕਿ ਤਾਂ ਕਹਿੰਦੀ ਆ, ਜ਼ਿਆਦਾ ਆ ਜਾਂਦਾ ਤਾਂ ਕਿ ਤਾਂ ਕਹਿੰਦੀ ਹੁੰਦੀ ਹੈਗੀ।
ਹਾਂ, ਠੀਕ ਹੈ ਬਾਈ, ਤੇ ਤੁਸੀਂ ਵੀ ਦੱਸਿਓ ਬਾਈ ਕਿੱਥੇ ਕਿੱਥੇ ਮੌਸਮ ਅੱਜ ਠੰਡਾ ਹੋਇਆ, ਕਣੀ ਵਰੀ ਕੋਈ ਹੈ।
ਹੋਰ ਅੱਜ ਤਾਂ ਮੀਂਹ ਤਾਂ ਇੱਧਰ ਪਾਇਆ, ਮੀਂਹ ਆਹ ਪਾਸੇ ਬਾਹਲਾ ਪਾਇਆ ਰੂੜੀ ਕੰਨੀ।
ਦੇਖੋ ਵਾਂ ਠੰਡੀ ਹਵਾ ਬਹੁਤ ਆਉਂਦੀ ਰਹੀ, 2.5-3 ਘੰਟੇ ਮਤਲਬ ਛਾਂ ਹੀ ਰਹੀ ਸੀ। ਉਦੋਂ ਬਾਅਦ ਚ ਸ਼ਾਮ ਜਿਹੇ ਨੂੰ ਸੂਰਜ ਨਿਕਲਿਆ ਸੀ ਥੋੜ੍ਹਾ ਜਿਹਾ। ਤੇ ਫਿਲਹਾਲ ਇੰਨਾ ਕੁ ਸੀ ਅੱਜ ਦਾ ਬਲੌਗ, ਇੱਥੇ ਸਮਾਪਤੀ ਆ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ ਤੇ ਮਾਤਾ ਦੇ ਕਹਿਣ ਨੂੰ ਲਾਈਕ ਲਾਜ਼ਮੀ ਕਰ ਲਿਓ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ। ਸਤਿ ਸ਼੍ਰੀ ਅਕਾਲ ਜੀ।